ਨਦੀ ਦੇ ਵਿੱਚ ਡੁੱਬ ਰਿਹਾ ਸੀ ਹਾਥੀ ਦਾ ਬੱਚਾ। ਵਨ ਵਿਭਾਗ ਦੇ ਨਾਲ ਮਿਲ ਕੇ ਸਥਾਨਕ ਲੋਕਾਂ ਨੇ ਦੇਖੋ ਕਿਵੇਂ ਕੀਤਾ ਰੈਸਕਿਊ। ਨਦੀ ਦੇ ਵਿੱਚ ਹਾਥੀ ਦੇ ਬੱਚਿਆਂ ਨੂੰ ਡੁੱਬਦੇ ਦੇਖਿਆ ਗਿਆ। ਦੱਸਦੀ ਕਿ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਨਦੀ ਦੇ ਵਿੱਚ ਇੱਕ ਹਾਥੀ ਦੇ ਬੱਚੇ ਨੂੰ ਡੁੱਬਦੇ ਵੇਖਿਆ ਗਿਆ। ਸਥਾਨਕ ਨਿਵਾਸੀਆਂ ਨੇ ਇਸ ਸੰਬੰਧੀ ਵਨ ਵਿਭਾਗ ਨੂੰ ਸੂਚਿਤ ਕੀਤਾ। ਵਨ ਵਿਭਾਗ ਦੇ ਨਾਲ ਬਚਾਓ ਕਾਰਜ ਤੇਜ਼ੀ ਦੇ ਨਾਲ ਉਹਨਾਂ ਸ਼ੁਰੂ ਕੀਤੇ ਤੇ ਉਸ ਹਾਥੀ ਦੇ ਬੱਚੇ ਦੀ ਮਦਦ ਕੀਤੀ ਜਾਂਦੀ ਹੈ। ਕੁਝ ਦੇਰ ਕੋਸ਼ਿਸ਼ ਕਰਨ ਤੋਂ ਬਾਅਦ ਨਦੀ ਦੀ ਤੇਜ਼ ਧਾਰਾਵਾਂ ਵਿੱਚ ਫਸ ਕੇ ਹਾਥੀ ਦਾ ਬੱਚਾ ਇੱਕ ਕਿਨਾਰੇ ਪਹੁੰਚ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਅਸਾਮ ਦੇ ਚਿਰਾਂਗ ਜ਼ਿਲ੍ਹੇ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਭਾਰਤ ਭੂਟਾਨ ਬਾਰਡਰ ਤੇ ਇੱਕ ਅਭਿਆਨ ਚਲਾਇਆ ਗਿਆ। ਇਸ ਅਭਿਆਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਨਦੀ ਦੇ ਵਿੱਚ ਡੁੱਬਦੇ ਹਾਥੀ ਦੇ ਬੱਚੇ ਨੂੰ ਬਚਾਇਆ ਗਿਆ। ਨਾਗਰਿਕਾਂ ਨੇ ਮਦਦ ਕੀਤੀ ਹੈ, ਵਨ ਵਿਭਾਗ ਦੀ ਮਦਦ ਦੇ ਨਾਲ ਇਸ ਨੂੰ ਬਾਹਰ ਕੱਢਿਆ ਗਿਆ। ਉਧਰ ਹੀ ਬਾਰਿਸ਼ ਦਾ ਪਾਣੀ ਲਗਾਤਾਰ ਨਦੀ ਦੇ ਵਿੱਚ ਭਰ ਰਿਹਾ ਸੀ, ਉਫਾਨ ਦੇ ਵਿੱਚ ਆਈ ਹੋਈ ਸੀ ਨਦੀ, ਪਰ ਹਾਥੀ ਦਾ ਬੱਚਾ ਵੀ ਉਸ ਨਦੀ ਦੇ ਵਿੱਚ ਜਾ ਫਸਦਾ, ਜਿਸ ਤੋਂ ਬਾਅਦ ਉਹ ਬੜੀ ਕੋਸ਼ਿਸ਼ ਕਰਦਾ ਹੈ ਬਚਣ ਦੀ, ਬਾਹਰ ਨਿਕਲਣ ਦੀ। ਲੋਕ ਇਕੱਠੇ ਹੋ ਜਾਂਦੇ ਨੇ। ਜਦੋਂ ਕੋਈ ਉਸ ਨੂੰ ਡੁੱਬਦਾ ਦੇਖਦਾ ਹੈ ਤਾਂ ਸਥਾਨਕ ਲੋਕਾਂ ਨੇ ਵਨ ਵਿਭਾਗ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਬਚਾਅ ਕਾਰਜ ਤੇਜ਼ੀ ਦੇ ਨਾਲ ਸ਼ੁਰੂ ਕੀਤੇ ਤੇ ਹਾਥੀ ਦੇ ਬੱਚੇ ਦੀ ਮਦਦ ਕੀਤੀ ਜਾਂਦੀ ਹੈ। ਕੁਝ ਦੇਰ ਕੋਸ਼ਿਸ਼ ਕਰਨ ਤੋਂ ਬਾਅਦ ਉਸ ਨੂੰ ਬਾਹਰ ਕੱਢ ਲਿਆ ਜਾਂਦਾ ਹੈ। ਆਓ ਦੇਖਦੇ ਹਾਂ ਤਸਵੀਰਾਂ।
खादोलै, खानानै खानानै खानांगौल' खानांगौल' फैगासिनो मानसि। बेखौनो ओरै लाबोनो हाखाया नालाय बारग्रा नङाबा थांनानै।
मानसिजों फैदेरबाय
गिबायसो दां हनै।
गियाखै, मोजां हम साथाया मोजां। मानसिजों फैदेरदों हनै।
गिबायसो दां।
साथाया मोजां।
आयौ जम जमसो खारबाय हनै।
गिबावबाय हमग्रायाबो। हमबा खादोरा।
नै दाफुबनोसै।
गिबायसो लिंनानै।
दावराव जाब्ला खारनोसै।
हमबाय।
<laughs>